ਇਹਨਾਂ ਪਹਾੜੀਆਂ ਤੋਂ ਕਈ ਦੁਖੀ ਹੋਏ ਸਨ, ਕੋਈ ਬਹੁਤ ਗਰੀਬ ਪਹਾੜੀਏ ਸਨ। ਉਹ ਜਦੋਂ ਬੰਦਾ ਸਿੰਘ ਬਹਾਦਰ ਦੇ ਕੋਲ ਆਏ, ਬੰਦਾ ਸਿੰਘ ਬਹਾਦਰ ਆਪਣੇ ਖੀਸੇ ਵਿੱਚ ਹੱਥ ਪਾਉਂਦਾ ਏ, ਮੋਹਰਾਂ ਦੀ ਮੁੱਠੀ ਭਰ ਕੇ ਉਹਨਾਂ ਦੀ ਝੋਲੀ ਵਿੱਚ ਪਾ ਦਿੰਦਾ ਵੀ ਜਾਓ, ਜਾ ਕੇ ਆਪਣੀਆਂ ਤੰਗੀਆਂ ਗਰੀਬੀਆਂ ਦੂਰ ਕਰੋ। ਉਹ ਲੋਕ ਬੜੇ ਖੁਸ਼ ਹੋ ਰਹੇ ਨੇ ਬੰਦਾ ਸਿੰਘ ਬਹਾਦਰ ਦੇ ਕੋਲ ਆ ਕੇ ਵੀ ਐਡਾ ਦਿਆਲੂ ਸਿੱਖਾਂ ਦਾ ਬਾਦਸ਼ਾਹ, ਸਾਡੇ ਗਰੀਬਾਂ ਵੱਲ ਕੌਣ ਵੇਖਦਾ ਏ? ਅੱਜ ਸਾਨੂੰ ਪਹਿਲਾ ਬਾਦਸ਼ਾਹ ਐਸਾ ਮਿਲਿਆ ਏ ਜਿਹੜਾ ਸਾਡੀ ਸਾਰ ਲੈਂਦਾ ਏ, ਘਰ ਆ ਕੇ ਦੁੱਖ ਸੁੱਖ ਪੁੱਛਦਾ ਏ। ਤੇ ਥੜਾ ਬਣਵਾ ਕੇ ਢੰਡੋਰਾ ਪਟਵਾਇਆ ਗਿਆ ਵੀ ਕਿਸੇ ਦਾ ਵੀ ਕੋਈ ਦੁੱਖ ਹੈ, ਉਹ ਆ ਕੇ ਸਾਨੂੰ ਦੱਸ। ਝੋਲੀਆਂ ਅੱਡ ਕੇ ਖੈਰ ਮੰਗਦੇ ਨੇ ਸਿੱਖਾਂ ਦੇ ਬਾਦਸ਼ਾਹ ਦੇ ਪਾਸੋਂ। ਅੱਜ ਗੁਰੂ ਦੀ ਕਲਾ ਵਰਤ ਰਹੀ ਹੈ, ਪਹਾੜੀਆਂ ਨੂੰ ਨਿਹਾਲੋ ਨਿਹਾਲ ਕੀਤਾ ਜਾ ਰਿਹਾ ਹੈ। ਪਹਾੜੀਏ ਝੁੱਕ ਕੇ ਲਾਈਨਾਂ ਲਾਈ ਖੜੇ ਨੇ ਬੰਦਾ ਸਿੰਘ ਬਹਾਦਰ ਦੇ ਅੱਗੇ ਵੀ ਸਾਡੀ ਗਰੀਬਾਂ ਦੀ ਵੀ ਸਾਰ ਲੈਣ ਵਾਲਾ ਕੋਈ ਬਾਦਸ਼ਾਹ ਆਇਆ ਹੈ।